ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੇਲਾ ਵਖਤ ਵਿਚਾਰੀਐ, ਤਾਂ ਕਿਤ ਵੇਲਾ ਭਗਤ ਹੋਏ। ਅਨਦਿਨ ਨਾਮੇ ਰਤਿਆਂ, ਸੱਚੇ ਸੱਚੀ ਸੋਏ। ਗੁਰੂ ਪਿਆਰੀ ਸਾਜੀ ਨਿਵਾਜੀ ਸਾਧ ਸੰਗਤ ਜੀ, ਅਕਸਰ ਹੀ ਨਾ ਭਗਤੀ ਕਿਸ ਵੇਲੇ ਹੋਵੇ, ਇਸ ਚੀਜ਼ ਦੀ ਵਿਚਾਰ ਚਰਚਾ ਕੀਤੀ ਜਾਂਦੀ ਵੀ ਕਿਹੜਾ ਟਾਈਮ ਹੈ ਜਦੋਂ ਸਾਨੂੰ ਭਗਤੀ ਕਰਨੀ ਚਾਹੀਦੀ ਹੈ, ਉਹਦਾ ਰੱਬ ਦਾ ਨਾਂ ਲੈਣਾ ਚਾਹੀਦੀ ਹੈ, ਉਹਦੇ ਗੁਣ ਤੇ ਵਡਿਆਈਆਂ ਗਾਣੇ ਚਾਹੀਦੇ ਨੇ। ਅਕਸਰ ਹੀ ਇਹਨਾਂ ਚੀਜ਼ਾਂ ਦੇ ਉੱਤੇ ਕਾਫੀ ਡਿਬੇਟ ਹੁੰਦੀ ਹੈ, ਕਾਫੀ ਵਿਚਾਰ ਚਰਚਾ ਹੁੰਦੀ ਹੈ। ਹਰ ਇੱਕ ਨੇ ਆਪਣਾ ਅਲੱਗ-ਅਲੱਗ ਸਮਾਂ ਨਿਸ਼ਚਿਤ ਕੀਤਾ ਹੋਇਆ ਹੈ। ਕੋਈ ਕਹਿੰਦਾ ਵੀ ਇਸ ਸਮੇਂ ਤੋਂ ਲੈ ਕੇ ਇਸ ਸਮੇਂ ਤੱਕ ਭਗਤੀ ਕਰਨੀ ਚਾਹੀਦੀ ਹੈ, ਕੋਈ ਕਹਿੰਦਾ ਇਸ ਟਾਈਮਿੰਗ ਦੇ ਅੰਦਰ ਭਗਤੀ ਕਰਨੀ ਚਾਹੀਦੀ ਹੈ, ਇਸ ਮਹੀਨੇ ਦੇ ਅੰਦਰ ਭਗਤੀ ਕਰਨੀ ਚਾਹੀਦੀ ਹੈ, ਇੱਕ ਹਫ਼ਤੇ ਦੇ ਅੰਦਰ ਇੱਕ ਪਾਰਟੀਕੂਲਰ ਦਿਨ ਰੱਖਿਆ ਹੋਇਆ ਵੀ ਇਸ ਦਿਨ ਭਗਤੀ ਕਰਨੀ ਚਾਹੀਦੀ ਹੈ। ਕਿਸੇ ਨੇ ਮਹੀਨਿਆਂ ਦੀ ਵੰਡ ਕੀਤੀ ਵੀ ਇਸ ਮਹੀਨੇ 'ਚ ਭਗਤੀ ਕਰਨੀ ਚਾਹੀਦੀ ਹੈ। ਕਿਸੇ ਨੇ ਕੋਈ ਦਿਨ ਮਿੱਥੇ ਹੋਏ ਨੇ ਵੀ ਫਲਾਣੇ ਦਿਨ ਭਗਤੀ ਕਰਨੀ ਚਾਹੀਦੀ ਹੈ। ਹੁਣ ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਹਾਂ ਨਾ, ਬਾਣੀ ਨੇ ਬੜਾ ਪਿਆਰਾ ਕਨਸੈਪਟ ਮਨੁੱਖਤਾ ਦੇ ਸਾਹਮਣੇ ਰੱਖਿਆ। ਪਹਿਲੀ ਗੱਲ ਤੇ ਤੁਸੀਂ ਵੇਖੋ ਵੀ ਬਹੁਤੀ ਕਰਕੇ ਅੱਜ ਅਸੀਂ ਵੀ ਵੰਡ ਕੀਤੀ ਵੀ ਜਿਵੇਂ ਨਿਤਨੇਮ ਦੀਆਂ ਬਾਣੀਆਂ ਜਿਹੜੀਆਂ ਨੇ ਉਹ ਸਵੇਰੇ ਪੜ੍ਹਨੀਆਂ ਨੇ, ਸ਼ਾਮ ਵੇਲੇ ਸੋਦਰ ਦਾ ਪਾਠ ਕਰਨਾ, ਸੌਣ ਵੇਲੇ ਸੋਹਿਲਾ ਸਾਹਿਬ ਜੀ ਦਾ ਜਾਪ ਕਰਨਾ। ਹੁਣ ਇੱਥੇ ਟਾਈਮਿੰਗ ਤੈਅ ਕੀਤੀ ਗਈ, ਪਰ ਮਹਾਰਾਜ ਕਹਿੰਦੇ ਨੇ ਘੱਟ ਤੋਂ ਘੱਟ ਇਹ ਕਰਨਾ, ਪਰ ਇਹਦੀ ਕੋਈ ਬਾਉਂਡਰੀ ਨਹੀਂ ਲਾਈ। ਤੁਸੀਂ ਵੇਖੋ ਵੀ ਐਸਾ ਨਹੀਂ ਹੈ ਕਿ ਜਪਜੀ ਸਾਹਿਬ ਦਾ ਪਾਠ ਸਿੱਖ ਸਵੇਰੇ ਹੀ ਕਰ ਸਕਦਾ ਹੈ, ਉਹ ਬਾਣੀ ਦੁਪਹਿਰ ਨੂੰ ਨਹੀਂ ਪੜ੍ਹੀ ਜਾ ਸਕਦੀ। ਐਸੀ ਕੋਈ ਬਾਉਂਡਰੀ ਨਹੀਂ ਹੈ। ਐਸੀ ਨਹੀਂ ਹੈ ਵੀ ਇਸ ਬਾਣੀ ਨੂੰ ਸ਼ਾਮ ਵੇਲੇ ਨਹੀਂ ਪੜ੍ਹਿਆ ਜਾ ਸਕਦਾ ਜਾਂ ਰਾਤ ਵੇਲੇ ਨਹੀਂ ਪੜ੍ਹਿਆ ਜਾ ਸਕਦਾ। ਹੁਣ ਅਮੂਮਨ ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਹਾਂ ਨਾ, ਤੁਸੀਂ ਵੇਖੋ ਮਹਾਰਾਜ ਬੇਅੰਤ ਸ਼ਬਦ ਇਹੋ ਜਿਹੇ ਉਚਾਰਨ ਕਰਦੇ ਨੇ ਜਿਹਦੇ ਅੰਦਰ ਸਵੇਰ ਵੇਲੇ ਦੀ ਸਿਫਤ ਤੇ ਵਡਿਆਈ ਕੀਤੀ ਗਈ, ਸਵੇਰ ਵਾਲੇ ਸਮੇਂ ਦੀ। ਉਹਦਾ ਇੱਕ ਰੀਜ਼ਨ ਹੈ ਕਿ ਰਾਤ ਦੇ ਸੌਣ ਤੋਂ ਬਾਅਦ ਜਦੋਂ ਮਨੁੱਖ ਸਵੇਰੇ ਉੱਠਦਾ ਹੈ ਨਾ, ਇਹਦੇ ਮਾਈਂਡ ਵਾਂਡਰਿੰਗ ਜਿਹੜੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਮਾਈਂਡ ਦੇ ਥੋਟ ਅਜੇ ਬਹੁਤੇ ਫੈਲੇ ਨਹੀਂ ਹੁੰਦੇ, ਉਹ ਇਕਾਗਰ ਹੁੰਦੇ ਨੇ, ਇਹ ਮਨ ਇਕਾਗਰ ਹੁੰਦਾ। ਤੇ ਇਸ ਕਰਕੇ ਨਾ ਬਾਣੀ ਨੇ ਬਚਨ ਕਹੇ ਵੀ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਵੈਸੇ ਇਹਦੇ ਜਿਹੜੇ ਪ੍ਰੋਪਰਲੀ ਅਰਥ ਜਿਹੜੇ ਬਣਦੇ ਨੇ ਨਾ, ਉਹ ਇਹ ਨੇ ਵੀ ਉਹ ਵੇਲਾ ਅੰਮ੍ਰਿਤ ਬਣ ਜਾਂਦਾ ਜਦੋਂ ਅਸੀਂ ਪਰਮੇਸ਼ਰ ਦੇ ਗੁਣਾਂ ਤੇ ਉਹਦੀਆਂ ਵਡਿਆਈਆਂ ਦੀ ਵਿਚਾਰ ਕਰਦੇ ਹਾਂ। ਦੂਸਰੀ ਗੱਲ, ਜਦੋਂ ਅਸੀਂ ਐਸੇ ਕਨਸੈਪਟ ਨੂੰ ਹੋਰ ਸਮਝਦੇ ਹਾਂ, ਭਗਤ ਜੀ ਬੜੇ ਪਿਆਰੇ ਬਚਨ ਦਰਜ ਕਰਦੇ ਨੇ। ਉਹ ਕਹਿੰਦੇ ਨੇ, ਝਾਲਾਂਗੇ ਉੱਠ ਨਾਮ ਜਪ ਨਿਸ ਬਾਸੁਰ ਆਰਾਧ। ਉਹ ਕਹਿੰਦੇ ਟਾਈਮ ਸਿਰ ਉੱਠ ਕੇ ਤੇ ਪਰਮੇਸ਼ਰ ਦੀ ਸਿਫਤ ਸਲਾਹ ਕਰਿਆ ਕਰ। ਇਸ ਸਮੇਂ ਨੂੰ ਵਿਦਵਾਨਾਂ ਨੇ ਪੂਰਨ ਖਿੜਾਓ ਦਾ ਸਮਾਂ ਮੰਨਿਆ ਕਿ ਇਸ ਵੇਲੇ ਮਨ ਇਕਾਗਰ ਹੁੰਦਾ ਹੈ। ਲੇਕਿਨ ਅਸੀਂ ਇਹ ਬਾਉਂਡਰੀ ਨਹੀਂ ਲਾ ਸਕਦੇ ਵੀ ਭਾਈ ਜਪਜੀ ਸਾਹਿਬ ਜੇ ਤੁਸੀਂ ਪੜ੍ਹਦੇ ਹੋ ਤੇ ਉਹਦਾ ਫਲ ਜੇ ਤੁਸੀਂ ਸਵੇਰੇ 4 ਤੋਂ ਲੈ ਕੇ 6 ਵਜੇ ਤੱਕ ਪੜ੍ਹਦੇ ਹੋ ਤੇ ਉਹਦਾ ਫਲ ਹੋਰ ਮਿਲੇਗਾ, ਜੇ ਤੁਸੀਂ ਉਸੇ ਪਾਠ ਨੂੰ 8 ਜਾਂ 10 ਵਜੇ ਕਰਦੇ ਹੋ ਤੇ ਉਹਦਾ ਫਲ ਘੱਟ ਮਿਲੇਗਾ, ਜਾਂ ਉਸੇ ਪਾਠ ਨੂੰ ਤੁਸੀਂ ਸ਼ਾਮ ਵੇਲੇ ਕਰਦੇ ਹੋ ਤੇ ਉਹਦਾ ਫਲ ਤੁਹਾਨੂੰ ਘੱਟ ਮਿਲੇਗਾ। ਇਹ ਨਹੀਂ ਕਿਹਾ ਜਾ ਸਕਦਾ। ਮਹਾਰਾਜ ਨੂੰ ਪੁੱਛਿਆ ਕਿਸੇ ਨੇ ਵੀ ਮਹਾਰਾਜ ਭਗਤੀ ਦਾ ਪ੍ਰੋਪਰ ਸਮਾਂ ਕਿਹੜਾ ਹੈ? ਅਸੀਂ ਪੰਕਤੀਆਂ ਪੜ੍ਹ ਕੇ ਹਟੇ ਹਾਂ ਬਾਣੀ ਦੀਆਂ। ਮਹਾਰਾਜ ਕਹਿੰਦੇ ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ। ਇੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੈ, ਜਿਹਦਾ ਮੀਨਿੰਗ ਹੈ ਵੀ ਭਗਤੀ। ਜੇ ਵੇਲੇ ਵਕਤ ਦੀ ਵਿਚਾਰ ਕਰਨ ਬੰਦਾ ਲੱਗ ਪਏ ਤੇ ਕਿਹੜਾ ਵੇਲਾ ਹੋਵੇ ਜਦੋਂ ਭਗਤੀ ਕੀਤੀ ਜਾਏ। ਮਹਾਰਾਜ ਨੇ ਅਗਲੀ ਪੰਕਤੀ ਦੇ ਅੰਦਰ ਹੀ ਕਲੀਅਰ ਕਰ ਦਿੱਤਾ। ਮਹਾਰਾਜ ਕਹਿੰਦੇ ਨੇ ਸਮੇਂ ਦੀ ਬਾਉਂਡਰੀ ਨਹੀਂ ਲਾਈ ਜਾ ਸਕਦੀ ਵੀ ਇਸ ਵੇਲਾ ਕਿਸੇ ਮਨੁੱਖ ਦਾ ਮਨ ਕਿਸੇ ਵੀ ਵੇਲੇ ਭਗਤੀ ਕਰਨ ਨੂੰ ਕਰ ਸਕਦਾ। ਖੈਰ ਉਹਦੇ ਵਿੱਚ ਦੋ ਚੀਜ਼ਾਂ ਨੇ। ਵਿਦਵਾਨ ਸੱਜਣਾ ਨੇ ਇਹ ਗੱਲ ਕਹੀ ਵੀ ਸਿੱਖ ਨੇ ਅੰਮ੍ਰਿਤ ਵੇਲੇ ਬਾਣੀ ਪੜ੍ਹਨੀ ਹੈ, ਸ਼ਾਮ ਨੂੰ ਰਹਿਰਾਸ ਦਾ ਪਾਠ ਕਰਨਾ ਹੈ, ਰਾਤ ਨੂੰ ਸੋਹਿਲਾ ਸਾਹਿਬ ਜੀ ਦਾ ਪਾਠ ਕਰਨਾ ਹੈ, ਲੇਕਿਨ ਉਹਦਾ ਮੀਨਿੰਗ ਇਹ ਨਹੀਂ ਵੀ ਸੋਹਿਲਾ ਸਾਹਿਬ ਜੀ ਦਾ ਪਾਠ ਅਸੀਂ ਦਿਨੇ ਨਹੀਂ ਕਰ ਸਕਦੇ। ਇਹ ਇੱਕ ਸਿਰਫ ਪੰਥਕ ਮਰਿਆਦਾ ਹੈ ਕਿ ਸਮੁੱਚੇ ਵਰਲਡ ਦੇ ਅੰਦਰ ਜਿੱਥੇ ਵੀ ਕੋਈ ਸਿੱਖ ਰਹਿੰਦਾ ਹੋਵੇ ਉਹਦੇ ਜੀਵਨ ਦੀ ਰੂਟੀਨ ਇਹ ਹੋਵੇ, ਪਰ ਇਹਨਾਂ ਨੂੰ ਪੜ੍ਹਨ ਦੇ ਉੱਤੇ ਕੋਈ ਬਾਉਂਡਰੀ ਜਾਂ ਕੋਈ ਬੰਦਿਸ਼ ਨਹੀਂ ਹੈ ਕਿ ਐਸੇ ਸਮੇਂ ਦੇ ਅੰਦਰ ਪੜ੍ਹੀ ਜਾਣੀ ਹੈ। ਇਸ ਕਰਕੇ ਬੜੇ ਪਿਆਰੇ ਬਚਨ ਮਹਾਰਾਜ ਨੇ ਸਾਡੀ ਝੋਲੀ 'ਚ ਪਾਏ ਨੇ। ਮਹਾਰਾਜ ਕਹਿੰਦੇ ਨੇ ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ। ਫਿਰ ਤੇ ਲੋਕ ਲੜਨਗੇ, ਕੋਈ ਕਹੇਗਾ ਜੀ ਨਹੀਂ ਇਸ ਸਮੇਂ ਭਗਤੀ ਦਾ ਜ਼ਿਆਦਾ ਫਲ ਮਿਲਦਾ, ਕਿਸੇ ਵਾਸਤੇ ਕੋਈ ਸਮਾਂ ਕੰਫਰਟਸ ਦਾ ਹੋ ਸਕਦਾ, ਕਿਸੇ ਵਾਸਤੇ ਕੋਈ ਸਮਾਂ ਹੋ ਸਕਦਾ। ਹੁਣ ਜਿਹੜਾ ਬੰਦਾ ਰਾਤ ਨੂੰ ਡਿਊਟੀ ਕਰ ਰਿਹਾ, ਉਹਨੇ ਜਾ ਕੇ ਜਦੋਂ ਰਾਤ ਨੂੰ ਆਰਾਮ ਕਰਨਾ ਤੇ ਸਵੇਰੇ ਉੱਠਣਾ ਹੈ ਇੱਕ ਨਿਸ਼ਚਿਤ ਸਮੇਂ ਤੋਂ ਬਾਅਦ, ਉਹਦੇ ਵਾਸਤੇ ਉਹ ਕੰਫਰਟ ਦਾ ਸਮਾਂ ਹਰ ਇੱਕ ਬੰਦੇ ਦਾ ਅਲੱਗ-ਅਲੱਗ ਹੈ। ਇਹ ਡਿਸਾਈਡ ਨਹੀਂ ਮਹਾਰਾਜ ਕਹਿੰਦੇ ਫਿਰ ਕੀਤਾ ਜਾਣਾ। ਫਿਰ ਕਿਵੇਂ ਕਰੀਏ? ਮਹਾਰਾਜ ਕਹਿੰਦੇ ਅਨ ਦਿਨ ਨਾਮੇ ਰਤਿਆਂ ਸੱਚੇ ਸੱਚੀ ਸੋਏ। ਜਦੋਂ ਵੀ ਇਹ ਮਨ ਇਕਾਗਰ ਚਿੱਤ ਹੋ ਕੇ ਗੁਰੂ ਦੇ ਬਚਨ ਪੜ੍ਹਨ ਲੱਗ ਪਏ, ਸਮਝ ਲਓ ਉਹ ਵੇਲਾ ਭਗਤੀ ਦਾ ਆਪੇ ਬਣ ਜਾਂਦਾ।
ਜਦੋਂ ਵੀ ਇਹ ਮਨ ਖਿੜਾਅ ਚ ਆ ਕੇ ਗੁਰੂ ਦੇ ਹੁਕਮਾਂ ਤੇ ਚੱਲ ਰਿਹਾ ਹੈ, ਸਮਝ ਲਓ ਭਗਤੀ ਕਰ ਰਹੇ ਹਾਂ। ਮੰਨ ਲਓ ਅਸੀਂ 2-4 ਜਣੇ ਬਾਹਰ ਖੜ੍ਹ ਕੇ ਕਿਧਰੇ ਗੁਰੂ ਦੇ ਕਿਸੇ ਕਨਸੈਪਟ ਦੀ ਵਿਚਾਰ ਕਰ ਰਹੇ ਹਾਂ ਜਾਂ ਕਿਸੇ ਦੇ ਭਲੇ ਵਾਸਤੇ ਅਸੀਂ ਕੋਈ ਐਫਰਟਸ, ਕੋਈ ਉਦਮ ਕਰ ਰਹੇ ਹਾਂ, ਤੇ ਮਹਾਰਾਜ ਕਹਿੰਦੇ ਸਮਝ ਲਓ ਤੁਹਾਡੇ ਵਾਸਤੇ ਉਹ ਵੇਲਾ ਭਗਤੀ ਬਣ ਗਿਆ। ਆਪਣੇ ਆਪ ਦੇ ਅੰਦਰ ਕੋਈ ਵੇਲਾ ਭਗਤੀ ਦਾ ਨਹੀਂ। ਜੇ ਅਸੀਂ ਮਿੱਥ ਲਵਾਂਗੇ ਨਾ ਵੀ ਮੰਨ ਲਓ 2 ਤੋਂ ਲੈ ਕੇ ਤੇ 4 ਵਜੇ ਤੱਕ ਜਾਂ 5 ਵਜੇ ਤੱਕ ਇਹੀ ਭਗਤੀ ਦਾ ਵੇਲਾ ਹੈ, ਤੇ ਫਿਰ ਉਸੇ ਸਮੇਂ ਦੇ ਦੌਰਾਨ ਤੁਸੀਂ ਵੇਖੋ ਚੋਰ ਜਿਹੜੇ ਨੇ ਕਿਸੇ ਘਰ ਦੇ ਅੰਦਰ ਚੋਰੀ ਵੀ ਕਰ ਰਹੇ ਹੁੰਦੇ ਨੇ, ਉਹਨਾਂ ਵਾਸਤੇ ਅੰਮ੍ਰਿਤ ਵੇਲਾ ਨਹੀਂ। ਅਸਲ ਦੇ ਵਿੱਚ ਵੇਲਾ ਅੰਮ੍ਰਿਤ ਨਹੀਂ ਹੁੰਦਾ, ਵੇਲੇ ਨੂੰ ਅੰਮ੍ਰਿਤ ਬਣਾਇਆ ਜਾਂਦਾ ਹੈ ਅੰਮ੍ਰਿਤ ਪਰਮੇਸ਼ਰ ਰੂਪੀ ਨਾਮ ਦੇ ਨਾਲ ਜੁੜ ਕੇ। ਸੋ ਇਹਦਾ ਮੀਨਿੰਗ ਇਹ ਵੀ ਨਹੀਂ ਵੀ ਅਸੀਂ 8-8, 9-9, 10-10 ਵਜੇ ਤੱਕ ਸੁੱਤੇ ਰਹੀਏ। ਜੀਵਨ ਦੀ ਰੂਟੀਨ ਨੂੰ ਜੇ ਸਹੀ ਢੰਗ ਨਾਲ ਚਲਾਉਣਾ ਚਾਹੁੰਦੇ ਹਾਂ ਤੇ ਉਹਦੇ ਵਾਸਤੇ ਇੱਕ ਜੀਵਨ ਦਾ ਟਾਈਮ ਟੇਬਲ ਬਣਾਉਣਾ ਪੈਂਦਾ ਹੈ। ਇਸ ਕਰਕੇ ਬਾਣੀ ਨੇ ਕਿਹਾ ਵੀ ਭਾਈ ਦਿਨ ਰਾਤ ਉਹਦੇ ਨਾਮ ਦੇ ਅੰਦਰ ਰੰਗਿਆ ਰਹਿ, ਪਰ ਪਰਟੀਕੂਲਰ ਕਿਸੇ ਸਮੇਂ ਨੂੰ ਮਹਾਰਾਜ ਇਹ ਨਹੀਂ ਕਹਿੰਦੇ ਵੀ ਐਸੇ ਸਮੇਂ ਦੇ ਅੰਦਰ ਬਾਣੀ ਨੂੰ ਪੜ੍ਹੇਗਾ ਤੇ ਤੈਨੂੰ ਫਲ ਜ਼ਿਆਦਾ ਮਿਲੇਗਾ, ਇਸ ਸਮੇਂ ਪੜ੍ਹੇਗਾ ਤੇ ਤੈਨੂੰ ਫਲ ਘੱਟ ਮਿਲੇਗਾ, ਐਸੀ ਗੱਲ ਨਹੀਂ। ਮਹਾਰਾਜ ਕਹਿੰਦੇ ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ, ਅਨਦਿਨ ਨਾਮੇ ਰਤਿਆਂ ਸੱਚੇ ਸੱਚੀ ਸੋਏ। ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।